ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਸਰਕਾਰ ਅਤੇ ਪੰਜਾਬ ਬਿਜਲੀ ਡਿਪਾਰਟਮੈਂਟ ਨੇ ਬਿੱਲਾਂ ਨੂੰ ਲੈ ਕੇ ਕੀਤਾ ਵੱਡਾ ਫੈਸਲਾ। ਇੱਕ ਪਾਸੇ ਕਈ ਅਜਿਹੇ ਲੋਕ ਨੇ ਜਿਨ੍ਹਾਂ ਵੱਲੋਂ ਬਿਜਲੀ ਦੇ ਬਿੱਲ ਅਦਾ ਨਹੀਂ ਕੀਤੇ ਜਾ ਰਹੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਚਾਹੇ ਕੋਈ ਐਸਸੀ ਹੈ, ਬੀਸੀ ਹੈ, ਚਾਹੇ ਕੋਈ ਜਨਰਲ ਵਰਗ ਹੈ, ਹਰ ਵਰਗ ਦੇ ਲੋਕਾਂ ਨੂੰ, ਖਪਤਕਾਰਾਂ ਨੂੰ ਬਿਜਲੀ ਜਿਹੜੀ ਹੈ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ, ਪਰ ਮੰਥ 300 ਯੂਨਿਟ ਫ੍ਰੀ। ਲੇਕਿਨ ਇਸ ਦੇ ਬਾਵਜੂਦ ਵੀ ਜਿਹੜੀ ਬਿਜਲੀ ਡਿਪਾਰਟਮੈਂਟ ਹੈ, ਬਿਜਲੀ ਮਹਿਕਮਾ ਹੈ, ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਇਸ ਕਰਕੇ ਇੱਕ ਵੱਡਾ ਇਤਿਹਾਸਕ ਫੈਸਲਾ ਲਿਆ ਹੈ, ਕਿਉਂਕਿ ਹਾਲਾਂਕਿ ਬਿਜਲੀ ਡਿਪਾਰਟਮੈਂਟ ਨੇ ਇਹ ਵੀ ਜਿਹੜਾ ਤਾਕੀਦ ਕੀਤਾ ਹੈ ਲੋਕਾਂ ਨੂੰ ਕਿ ਆਪਣੇ ਜਲਦੀ ਤੋਂ ਜਲਦੀ ਬਿੱਲ ਜਿਹੜੇ ਨੇ ਅਦਾ ਕਰੋ, ਪੇ ਕਰੋ, ਨਹੀਂ ਤਾਂ ਤੁਹਾਡੇ ਕਨੈਕਸ਼ਨ ਪੱਟ ਦਿੱਤੇ ਜਾਣਗੇ। ਕਿਉਂਕਿ ਪੰਜਾਬ ਸਰਕਾਰ ਅਤੇ ਪੰਜਾਬ ਬਿਜਲੀ ਡਿਪਾਰਟਮੈਂਟ ਦਾ ਪੈਸੇ ਨੂੰ ਲੈ ਕੇ ਦਿਵਾਲਾ ਨਿਕਲਿਆ ਹੋਇਆ। ਇਸ ਨੂੰ ਲੈ ਕੇ ਖਬਰ ਆ ਰਹੀ ਹੈ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਖਪਤਕਾਰਾਂ ਦੀਆਂ ਬਿਜਲੀ ਬਿੱਲ ਸੰਬੰਧੀ ਸਮੱਸਿਆਵਾਂ ਦੇ ਤੇਜ਼ ਨਿਵਾਰਨ ਲਈ ਨਵੀਂ ਈਮੇਲ ਆਈਡੀ ਜਾਰੀ ਕਰ ਦਿੱਤੀ ਹੈ। ਵਿਭਾਗ ਨੇ ਕਾਰਪੋਰੇਟ ਖਪਤਕਾਰ ਸ਼ਿਕਾਇਤ ਨਿਵਾਰਨ ਫਾਰਮ ਯੋਜਨਾ ਦੀ ਸ਼ੁਰੂਆਤ ਕਰਕੇ ਇਹ ਨਵਾਂ ਕਦਮ ਚੁੱਕਿਆ ਹੈ। ਪੀਐਸਪੀਸੀਐਲ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਮਾਨੀਟਰੀ ਵਿਵਾਦਾਂ ਵਾਲੇ ਕੇਸ ਜਿਨ੍ਹਾਂ ਦੀ ਰਕਮ 5 ਲੱਖ ਤੋਂ ਵੱਧ, ਸਿਵਾਏ ਬਿਜਲੀ ਚੋਰੀ, ਯੂਈਈ ਅਤੇ ਓਪਨ ਐਕਸੈਸ ਕੇਸਾਂ ਤੋਂ, ਉਹਨਾਂ ਨੂੰ ਸਿੱਧੇ ਯੋਜਨਾ ਹੇਠ ਲਿਆ ਜਾ ਸਕਦਾ ਹੈ। ਜੇ ਖਪਤਕਾਰਾਂ ਨੂੰ ਹਲਕਾ ਜਾਂ ਜ਼ੋਨਲ ਪੱਧਰ ਉੱਤੇ ਫੈਸਲੇ ਇਤਰਾਜ਼ ਹੋਵੇ ਤਾਂ ਉਹ ਇਸ ਵਿਰੁੱਧ ਅਪੀਲ ਕਰ ਸਕਦੇ ਨੇ। ਵਿਭਾਗ ਵੱਲੋਂ ਬਣਾਈ ਗਈ ਈਮੇਲ ਆਈਡੀ ਜਿਹੜੀ ਹੈ ਉਹ ਉਹਨੂੰ ਭੇਜ ਦਿੱਤਾ ਹੈ। ਹੁਣ ਈਮੇਲ ਆਈਡੀ ਜਿਹੜੀ ਇੱਕ ਹੋਰ ਬਣਾ ਦਿੱਤੀ ਹੈ, ਜਿਸ ਉੱਤੇ ਸਾਰੀਆਂ ਸ਼ਿਕਾਇਤਾਂ ਭੇਜੀਆਂ ਜਾਣਗੀਆਂ। ਪੀਐਸਪੀਸੀਐਲ ਨੇ ਖਪਤਕਾਰਾਂ ਨੂੰ ਵਿਧੀ ਅਨੁਸਾਰ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ, ਜੋ ਕਿ ਉਹਨਾਂ ਦੀਆਂ ਸ਼ਿਕਾਇਤਾਂ ਤੇਜ਼ੀ ਨਾਲ ਸੁਣੀਆਂ ਜਾ ਸਕਣ। ਕਈਆਂ ਨੂੰ ਜੁਰਮਾਨੇ ਹੋਏ ਨੇ, ਚਾਹੇ ਉਹ ਕੁੰਡੀ ਦੇ ਨੇ, ਚਾਹੇ ਉਹਨਾਂ ਨੇ ਸਮੇਂ ਤੇ ਬਿੱਲ ਨਹੀਂ ਤਾਰਿਆ, ਲੇਕਿਨ ਸਰਕਾਰ ਵੱਲੋਂ ਇੱਕ ਨਵੀਂ ਈਮੇਲ ਆਈਡੀ ਬਣਾ ਦਿੱਤੀ ਗਈ ਹੈ। ਉਸ ਉੱਤੇ ਜਿਹੜਾ ਖਪਤਕਾਰ ਹੈ, ਜਿਹੜਾ ਮੀਟਰ ਹੋਲਡਰ ਹੈ, ਉਹ ਸ਼ਿਕਾਇਤ ਕਰ ਸਕਦਾ ਹੈ ਅਤੇ ਆਨਲਾਈਨ ਹੀ ਉਸ ਦੇ ਮਸਲੇ ਸੁਲਝਾਏ ਜਾਣਗੇ ਬਿਜਲੀ ਬਿੱਲਾਂ ਨੂੰ ਲੈ ਕੇ। ਧੰਨਵਾਦ।